ਚਾਵਾਂ ਨਾਲ ਕਰੋ ਸੋਹਣੇ ਪੁੱਤ ਦਾ ਵਿਆਹ, ਪਰ ਇੱਕ ਮੰਨੋ ਮੇਰੀ ਬੇਨਤੀ ਸਲਾਹ। ਲੈਣਾ ਦੇਣਾ ਛੱਡੋ ਦੋਵੇਂ ਧੀਰਾਂ ਦਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ। ਧੀ ਵਾਲਿਆਂ ਦੇ ਉੱਤੇ ਬੋਝ ਪਾਓ ਨਾ, ਝੁੱਗਾ ਚੌੜ ਆਪਣਾ ਵੀ ਕਰਵਾਓ ਨਾ। ਖੂਹ ਖਾਤੇ ਪਾਓ ਫੋਕੀ ਲੋਕ ਲਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ। ਲਾੜੇ ਨਾਲ ਜਾ ਕੇ ਬੰਦੇ ਪੰਜ ਸੱਤ ਜੀ, ਚਾਰ ਲਾਵਾਂ ਲੈ ਕੇ ਰੱਖੋ ਆਪਣਾ ਜੀ। ਆਉਣ ਜਾਣ ਕਰੋ ਸਮਝੋ ਰਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ। ਹੋ ਮੁੰਡੇ ਨੇ ਵਿਹਾਰੀ ਕਰੇ ਕਰੋ ਪਾਰਟੀ, ਮੁੰਡੇ ਨੇ ਵਿਹਾਰੀ ਕਰੇ ਪਾਰਟੀ ਕਰੋ। ਜਿੰਨਾ ਦਮ ਹੈਗਾ ਜ਼ੋਰ ਲਾ ਕੇ ਖੜੋ, ਕਰੋ ਜਿੰਨੇ ਮਰਜ਼ੀ ਨਖਰੇ ਨਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ। ਇੱਕ ਤਾਂ ਹੈ ਮਾਪੇ ਦਿੰਦੇ ਧੀ ਪਾਲ ਕੇ, ਦੂਜਾ ਬੋਝ ਸਹਿੰਦੇ ਚੰਨ ਨੂੰ ਸੰਭਾਲ ਕੇ। ਖੋਲ ਦਿਓ ਇਸ ਦੇ ਪੁਰਾਣੇ ਪਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ। ਬਹੁਤੀ ਜੰਨ ਜਾਣਦੇ ਜੋ ਸੀਗੇ ਕਾਰਨ, ਉਹ ਤਾਂ ਗੱਲ ਬੰਦੇ ਜਾਣਦੇ ਸਧਾਰਨ। ਧੀ ਦੇ ਮਾਪਿਆਂ ਤੇ ਨਾਹੀ ਸੁੱਟੋ ਗਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ। ਹੋ ਕੁੜੀਆਂ ਵਿਰੋਧ ਕਰੋ ਇਹ ਰਿਵਾਜ ਦਾ, ਬਾਈਕਾਟ ਕਰੋ ਲੈਣੇ ਦੇਣੇ ਦਾਜ ਦਾ। ਚਿੜੀਓ ਨੀ ਸਬਕ ਸਿਖਾਓ ਬਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ।
ਜਾਂ ਫਿਰ ਜੰਨ ਲੈ ਕੇ ਆਉਣ ਕੁੜੀਆਂ, ਮੁੰਡੇ ਨੂੰ ਵਿਆਹ ਕੇ ਲਿਆਉਣ ਕੁੜੀਆਂ, ਮੁੰਡੇ ਨੂੰ ਵਿਆਹ ਕੇ ਲਿਆਉਣ ਕੁੜੀਆਂ। ਕਿਹੜੇ ਪਾ ਵਿਗਰੀ ਪਤਾ ਲੱਗੂ ਤਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ। ਹੋ ਮੰਗਣੇ ਵਿਹਾਰੀ ਹੁੰਦੀ ਖੁਸ਼ੀ ਬੜੀ ਆ, ਬਲਿਹਾਰ ਲਿਖੀ ਦਾ ਗੋਬਿੰਦ ਗੜੀਆ। ਸੁੱਤੇ ਹੋ ਜਗਾਓ ਮਰਦ ਮਜਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ, ਬੰਦ ਕਰੋ ਹੁਣ ਜੰਨ ਦੇ ਰਿਵਾਜ ਨੂੰ।